ਜਿਹੜੀ ਆ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿਹੜੀ ਵਾਪਰੀ ਸੀਗੀ, ਜਿਹਦੇ ਵਿੱਚ ਇੱਕ R S S ਸਮਰਥਕ ਪਰਿਵਾਰ ਦਾ ਇੱਕ ਜੀ ਆ ਜਿਹਨਾਂ ਦਾ ਕਤਲ ਕੀਤਾ ਗਿਆ ਸੀ, ਨਵੀਨ ਕੁਮਾਰ। ਸੋ ਉਸ ਦੇ ਵਿੱਚ ਜਿਹੜੇ ਅਨਆਇਡੈਂਟੀਫਾਈਡ ਪਹਿਲਾਂ ਸ਼ੂਟਰ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਹੋਰ Firozpur Police under the leadership of S S P Firozpur Sardar Bhupinder Singh ਤੇ ਇਹਨਾਂ ਦੇ ਇੰਟਾਇਰ ਟੀਮ ਨੇ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਹਿਲੂਆਂ ਤੋਂ, ਉਹਦੇ ਵਿੱਚ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਸੀਸੀਟੀਵੀ ਜਿਹੜੀ ਹੈਗੀ ਆ ਉਹਨਾਂ ਦੀਆਂ ਫੁਟੇਜ ਵਗੈਰਾ ਖੰਗਾਲ ਕੇ ਇਹਨਾਂ ਸ਼ੂਟਰਸ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਔਰ ਉਹਦੇ ਵਿੱਚ ਬੜੀ ਸੀਗਾ ਇੱਕ ਬਾਦਲ, ਇੱਕ ਹਰਸ਼, ਇਹ ਸਾਰੇ ਜਿਹੜੇ ਹੈਗੇ ਆ ਇਹਨਾਂ ਦੀਆਂ ਆਇਡੈਂਟੀਫਿਕੇਸ਼ਨਸ ਹੋ ਗਈਆਂ ਸੀਗੀਆਂ।
ਮੇਰੇ ਪਿੱਛੇ ਗੱਲ
ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਇਹਨਾਂ ਨੂੰ ਫੜਨ ਵਾਸਤੇ, ਇਹਨਾਂ ਨੂੰ ਕਾਬੂ ਕਰਨ ਵਾਸਤੇ ਕਈ ਪਾਰਟਸ ਸਟੇਟ ਦੇ, ਸਟੇਟ ਤੋਂ ਬਾਹਰ ਅਸੀਂ ਰੇਡ ਕੀਤੇ। ਉਹਦੇ 'ਚ ਸਾਨੂੰ ਕਾਮਯਾਬੀ ਹਾਸਲ ਹੋਈ। ਇੱਕ ਹਰਸ਼ ਤੇ ਇੱਕ ਕਾਲੀ ਨਾਂ ਦਾ ਜਿਹੜਾ ਸ਼ੂਟਰ ਸੀ, ਇਹਨਾਂ ਨੂੰ ਪਹਿਲਾਂ ਫੜ ਲਿਆ ਗਿਆ ਸੀ। ਜਿਹੜਾ ਕਾਲੀ ਨਾਂ ਦਾ ਸੀਗਾ ਸ਼ੂਟਰ, ਇਹਦੇ ਨਾਲ ਵੀ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਤੇ ਇਹਦੇ ਲੱਤ ਦੇ ਵਿੱਚ ਗਨ ਸ਼ਾਟਸ ਲੱਗੀਆਂ ਸੀ। ਸੋ ਉਹਦੇ 'ਚ ਵੀ ਇੱਕ ਵੱਖਰਾ ਮੁ- ਮੁਕੱਦਮਾ ਜਿਹੜਾ ਹੈਗਾ ਅਸਲਾ ਐਕਟ, ਆਰਮਸ ਐਕਟ ਦੇ ਤਹਿਤ ਤੇ ਤਿੰਨ ਸੌ ਸੱਤ ਦੇ ਤਹਿਤ ਦਰਜ ਕੀਤਾ ਗਿਆ ਸੀ।
वो दे अमित कहाँ का
ਉਸ ਤੋਂ ਬਾਅਦ ਜਿਹੜਾ ਮੇਨ ਸ਼ੂਟਰ ਸੀਗਾ ਬਾਦਲ ਨਾਂ ਦਾ, ਇਹਨੂੰ ਜਿਹੜਾ ਹੈਗਾ ਵਾ ਕੱਲ ਜਿਹੜੀ ਸਾਡੇ ਕੋਲ ਇੱਕ ਬਹੁਤ ਪੁਖਤਾ ਜਿਹੜੀ ਇਨਫੋਰਮੇਸ਼ਨ ਸੀਗੀ, ਇਹਨੂੰ ਜੀਰੇ ਜਿਹੜਾ ਹੈਗਾ ਵਾ ਇੱਕ ਸਾਨੂੰ ਪਤਾ ਲੱਗਾ ਵੀ ਕਿਤੇ ਟਰੈਵਲ ਕਰ ਰਿਹਾ ਔਰ ਇਹਦਾ ਐਸਕੇਪ ਕਰਨ ਦਾ ਜਿਹੜਾ ਹੈਗਾ ਸਟੇਟ ਤੋਂ ਉਹ ਵੀ ਇਨਫੋਰਮੇਸ਼ਨ ਸਾਡੇ ਕੋਲ ਸੀਗੀ, ਤਾਂ ਇਹਨੂੰ ਉੱਥੇ ਜੀਰੋ ਕਾਬੂ ਕੀਤਾ ਗਿਆ ਸਾਡੀ ਇੱਕ ਟੀਮ ਵੱਲੋਂ।
अमित हो गया अमित।
ਸੋ ਉਸ ਤੋਂ ਬਾਅਦ ਜਦੋਂ ਕੱਲ੍ਹ ਇਹਨੂੰ ਛੱਬੀ ਨੂੰ ਇਹਦੀ ਗ੍ਰਿਫਤਾਰੀ ਪਾਈ ਗਈ, ਫਰਦਰ ਜਿਹੜੀ ਇਹਦੀ ਇਨਫ- ਅਹ ਜਿਹੜੀ ਪੁੱਛਗਿੱਛ ਕੀਤੀ ਗਈ, ਉਹਦੇ ਵਿੱਚ ਇਹਨੇ ਸਾਨੂੰ ਜਿਹੜਾ ਹੈਗਾ ਜਾਣਕਾਰੀ ਦਿੱਤੀ ਵੀ ਇਹਦੇ ਨਾਲ ਦੇ ਦੋ ਬੰਦੇ ਜਿਹੜੇ ਸ਼ੂਟਰਸ ਹੈਗੇ ਆ, ਉਹ ਫਾਜ਼ਿਲਕਾ ਏਰੀਏ ਦੇ ਵਿੱਚ ਇੱਕ ਪਿੰਡ ਪੈਂਦਾ ਹੈਗਾ ਮਾਮੂ ਮਾਮੂ ਜੋਇਆ, ਇੱਥੇ ਉਹਨਾਂ ਨੇ ਇੱਕ ਟਿਕਾਣੇ ਤੇ ਜਿਹੜਾ ਹੈਗਾ ਇਹਨੂੰ ਬੁਲਾਇਆ ਸੀ। ਉਹਨਾਂ ਕੋਲ ਗੱਡੀ ਵਗੈਰਾ ਵੀ ਲੈ ਕੇ ਆਉਣੀ ਸੀ ਤੇ ਉੱਥੋਂ ਇਹਨਾਂ ਨੇ ਇਹਨੂੰ ਰਾਜਸਥਾਨ ਕ੍ਰਾਸ ਕਰਾਉਣਾ ਸੀਗਾ। ਸੋ ਉਹ ਸਾਰੀ ਜਿਹੜੀ ਇਨਫੋਰਮੇਸ਼ਨ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਰੇਡਿੰਗ ਪਾਰਟੀਆਂ ਇਹਦੀ ਨਿਸ਼ਾਨਦੇਹੀ ਦੇ ਉੱਤੇ ਗਈਆਂ, ਜਿੱਥੇ ਜਦੋਂ police parties under the Led by Sukhwinder Singh, D S P City and D S P D Firozpur, ਉੱਥੇ ਜਦੋਂ ਪਹੁੰਚ ਕੇ ਉਹਨਾਂ ਨੇ ਰੇਡ ਕੀਤਾ ਤਾਂ ਜਿਹੜੇ ਉੱਥੇ ਇਹਦੇ ਸਾਥੀ ਸੀਗੇ, ਕਿਉਂਕਿ ਸਵੇਰ ਧੁੰਦ ਬਹੁਤ ਜ਼ਿਆਦਾ ਸੀ ਜਾਂ ਪੰਜ ਸਾਢੇ ਪੰਜ ਵਜੇ ਦੀਆਂ ਗੱਲਾਂ ਨੇ, ਤਾਂ ਉਦੋਂ ਇਹਨਾਂ ਨੇ ਜਿਹੜਾ ਹੈਗਾ ਵਾ ਪੁਲਿਸ ਦੇ ਉੱਤੇ ਅੰਧਾ ਧੁੰਦ ਫਾਇਰਿੰਗ ਕੀਤੀ। ਪੁਲਿਸ ਨੇ ਇਹਨਾਂ ਨੂੰ ਅਗਾਹ ਵੀ ਕੀਤਾ, ਪਰ ਇਹਨਾਂ ਨੇ ਫਾਇਰਿੰਗ ਜਿਹੜੀ ਆ ਉਹ ਕਰਨੋਂ ਇਹ ਨਹੀਂ ਰੁਕੇ, ਤਾਂ ਜਵਾਬੀ ਬਚਾਅ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ। ਪੁਲਿਸ ਦੀ ਫਾਇਰਿੰਗ ਦੇ ਵਿੱਚ ਸਾਡਾ ਇੱਕ ਜਵਾਨ ਬਲੌਰ ਸਿੰਘ ਹੈੱਡ ਕਾਂਸਟੇਬਲ ਜ਼ਖਮੀ ਹੋਇਆ ਤੇ ਇੱਕ ਇਹ ਜਿਹੜਾ ਸ਼ੂਟਰ ਆ ਬਾਦਲ, ਇਹ ਵੀ ਜ਼ਖਮੀ ਹੋਇਆ। ਫਿਰ ਇਮੀਡੀਏਟਲੀ ਇਹਨਾਂ ਨੂੰ ਜਿਹੜਾ ਹੈਗਾ ਦੋਵਾਂ ਜ਼ਖਮੀਆਂ ਨੂੰ ਅਸੀਂ ਸਿਵਲ ਹਸਪੀਟਲ ਫਾਜ਼ਿਲਕਾ ਜਿਹੜਾ ਉਹ ਇਹਨਾਂ ਦੀ ਟ੍ਰੀਟਮੈਂਟ ਵਾਸਤੇ ਪਹੁੰਚਾਇਆ ਗਿਆ, ਜਿੱਥੇ ਕਰੀਬ ਜਿਹੜਾ ਹੈਗਾ ਵਾ ਚਾਲੀ ਪੰਤਾਲੀ ਮਿੰਟ ਦੇ ਉੱਤੇ ਇਹਦਾ ਇਲਾਜ ਕਰਦਾ ਕਰਦੇ ਹੋਏ ਇਲਾਜ ਦੌਰਾਨ ਜਿਹੜੀ ਹੈਗੀ ਆ ਜਿਹੜਾ ਬਾਦਲ ਆ ਸ਼ੂਟਰ, ਇਹਦੀ ਡੈਥ ਹੋ ਗਈ। ਸੋ ਇਹਦੇ ਜਿਹੜਾ ਮੌਕੇ ਤੇ ਉੱਤੇ ਆ ਉਹ ਕਾਫੀ ਖਾਲੀ ਖੋਲ ਵੀ ਮਿਲੇ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਰੌਂਦ ਜਿਹੜੇ ਹੈਗੇ ਆ ਖਾਲੀ ਖੋਲ ਜਿਹੜੇ ਆ ਉਹ ਪੁਲਿਸ ਵੱਲੋਂ ਫਾਇਰ ਕੀਤੇ ਗਏ, ਸੌਰੀ, ਇਹਨਾਂ ਵੱਲੋਂ ਫਾਇਰ ਕੀਤੇ ਗਏ ਜਿਹੜੇ ਅਣਪਛਾਤੇ ਬੰਦੇ ਸੀ, ਤੇ ਨੌ ਫਾਇਰ ਜਿਹੜੇ ਪੁਲਿਸ ਪਾਰਟੀ ਨੇ ਕੀਤੇ ਆਪਣੇ ਬਚਾਅ ਦੇ ਵਿੱਚ। ਸੋ ਮੌਕੇ ਦੇ ਉੱਤੇ ਸਾਨੂੰ ਇੱਕ ਪਿਸਟਲ ਤੀਹ ਬੋਰ ਦਾ ਔਰ ਇੱਕ ਪਿਸਟਲ ਨੌਂ ਇੱਕ ਪਿਸਟਲ ਬੱਤੀ ਬੋਰ ਦਾ, ਇਹ ਸਾਨੂੰ ਉੱਥੇ ਰਿਕਵਰ ਹੋਏ ਆ। ਰੈਸਟ ਆਫ ਦੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ ਔਰ ਹੋਰ ਵੀ ਜਿਹੜੇ ਇਹਦੇ ਵਿੱਚ ਬੰਦੇ ਇਨਵੋਲਵ ਹੈਗੇ ਆ ਉਹ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਆ ਔਰ ਸਾਡੀਆਂ ਜਿਹੜੀਆਂ ਪਾਰਟੀਆਂ ਤੇ ਸਾਡਾ ਜਿਹੜਾ ਉਹਨਾਂ ਦੇ ਉੱਤੇ ਕੰਮ ਉਹ ਚੱਲ ਰਿਹਾ, ਤੇ ਜਲਦੀ ਉਹਨਾਂ ਵੀ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਤੇ ਉਹਨਾਂ ਦੇ ਉੱਤੇ ਵੀ ਜੋ ਵੀ ਉਹਨਾਂ ਦੀ ਜਿੰਨੀ ਵੀ ਉਹਨਾਂ ਦੀ ਮਤਲਬ ਉਹਨਾਂ ਨੇ ਕਾਰਵਾਈ ਕੀਤੀ ਹੈ ਇਸ ਮਰਡਰ ਦੇ ਵਿੱਚ, ਜੋ ਜੋ ਵੀ ਉਹਨਾਂ ਦਾ ਕਸੂਰ ਹੈਗਾ ਉਸ ਮੁਤਾਬਕ ਉਹਨਾਂ ਤੇ ਜਿਹੜੀ ਹੈਗੀ ਆ ਉਹ ਕਾਰਵਾਈ ਕਰਕੇ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਐਵੀਡੈਂਸ ਲਿਆ ਕੇ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣਗੀਆਂ।
ਨਵੀਨ ਅਰੋੜਾ ਨੂੰ ਬਾਦਲ ਨੇ ਬਾਦਲ ਨੇ ਸ਼ੂਟ ਕੀਤਾ ਸੀ ਜੀ?
ਹਾਂਜੀ।
ਤੇ ਜਿਹੜਾ ਉਹਦਾ ਸਾਥੀ ਅਨਆਇਡੈਂਟੀਫਾਈਡ।
ਕਾਰਨ ਦਾ ਪਤਾ ਲੱਗਾ ਹੁਣ ਤੱਕ? ਮੇਨ ਗੱਲ ਕਾਰਨ ਦੀ ਆ ਰਹੀ ਸੀ, ਕਾਰਨ ਜਿਹੜਾ ਉਹ ਪਤਾ ਨਹੀਂ ਲੱਗ ਰਿਹਾ।
ਹਿੱਲਣਾ ਭਾਜੀ, ਹਿੱਲਣਾ ਹਿੱਲਣਾ।
ਵੇਖੋ, ਕਾਰਨ ਦਾ ਸਾਨੂੰ ਵੀ ਪਤਾ ਵੀ ਕਾਰਨ ਕੀ ਹੈਗਾ, because of investigations are under way. ਇਹਦੇ ਵਿੱਚ ਜਿਹੜਾ ਹੈਗਾ ਵਾ ਵਿਦੇਸ਼ੀ ਜਿਹੜੀਆਂ ਸਾਡੀਆਂ ਮੁਲਕ ਦੇ ਐਂਟੀ ਨੈਸ਼ਨਲ ਜਿਹੜੀਆਂ ਸਾਡੀਆਂ ਤਾਕਤਾਂ ਨੇ, ਸਾਡੇ ਮੁਲਕ ਦੇ ਉਲਟ ਜਿਹੜੀਆਂ ਤਾਕਤਾਂ, ਉਹਨਾਂ ਦੇ ਹੱਥ ਨੂੰ ਅਸੀਂ ਇਹਦੇ 'ਚ ਅਜੇ ਦਰਕਨਾਰ ਨਹੀਂ ਕਰ ਰਹੇ ਔਰ ਸਾਨੂੰ ਸਾਰੀਆਂ ਇਨਫੋਰਮੇਸ਼ਨ ਸਾਡੇ ਕੋਲ ਕ੍ਰਿਸਟਲ ਕਲੀਅਰ ਆ, ਬਟ ਇਸ ਵੇਲੇ ਉਹਨਾਂ ਨੂੰ ਦੱਸਣਾ ਉਹਦਾ ਜਿਹੜਾ ਦੋਸ਼ੀ ਆ ਉਹਨਾਂ ਨੂੰ ਫਾਇਦਾ ਹੋ ਸਕਦਾ, ਇਸ ਕਰਕੇ ਅਜੇ ਫਰਦਰ ਡਿਸਕਲੋਜ਼ਰ ਨਹੀਂ ਕਰਾਂਗੇ। ਪਰ ਸਾਨੂੰ ਇਨਫੋਰਮੇਸ਼ਨ ਔਰ ਜਿਹੜੀ ਚੀਜ਼ ਜਿਹੜਾ ਮੋਟਿਵ ਆ ਉਹ ਸਾਰਾ ਕੁਝ ਆਲਮੋਸਟ ਮਤਲਬ ਕ੍ਰਿਸਟਲ ਕਲੀਅਰ ਹੈ।
ਸਰ, ਰਾਤ ਜਿਹੜੀ ਫਾਇਰਿੰਗ ਹੋਈ ਆ, ਦੋ ਅਹ, ਮੁਲਜ਼ਮ ਸੀ ਜਿਨ੍ਹਾਂ ਨੇ ਪੁਲਿਸ ਉੱਪਰ ਫਾਇਰਿੰਗ ਕੀਤੀ ਆ, ਉਹ ਉਹਨਾਂ ਦਾ ਕੀ ਬਣਿਆ ਜੀ?
ਸਰ, ਰਾਜਾ ਸਾਹਿਬ ਘੇਰੇ ਵੀ।
ਨਹੀਂ ਨਹੀਂ, ਉਹ ਦੋਵੇਂ ਭੱਜੇ ਆ ਜੀ। ਸਵੇਰੇ ਧੁੰਦ ਦਾ ਫਾਇਦਾ ਲੈ ਕੇ, ਹਨੇਰਾ ਵੀ ਸੀਗਾ, ਉਹ ਭੱਜ ਗਏ ਆ, ਬਟ ਉਹ ਜਲਦੀ ਜਿਹੜੇ ਅਸੀਂ ਉਹਨਾਂ ਨੂੰ ਫੜਾਂਗੇ।
ਇਸ ਕੇਸ 'ਚ ਉਹਨਾਂ ਦੀ ਕੋਈ ਇਨਵੋਲਵਮੈਂਟ ਹੈ ਸਰ?
ਇਸ ਕੇਸ 'ਚ ਉਹਨਾਂ ਦੀ ਇਨਵੋਲਵਮੈਂਟ ਸਰ?
ਬਿਲਕੁਲ ਹੈ।
ਨਵੀਨ ਅਰੋੜਾ ਕੇਸ।
ਬਿਲਕੁਲ ਬਿਲਕੁਲ।
ਸਰ, ਕਿੰਨੇ ਲੋਕ ਹੋ ਗਏ ਫਿਰ?
ਤਿੰਨ ਬੰਦੇ ਅਸੀਂ ਫੜ ਲਏ ਆ, ਦੋ ਜਿਹੜੇ ਭੱਜੇ ਆ ਔਰ ਉਸ ਤੋਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਆ, ਜਿੱਦਾਂ ਜਿੱਦਾਂ ਉਹ ਫੜੇ ਜਾਣਗੇ, ਅੱਗੇ ਕਿੰਨੇ ਜਾਣੇ ਆ, ਉਹ ਤਾਂ ਫਰਦਰ ਇਨਵੈਸਟੀਗੇਸ਼ਨ, ਫਰਦਰ ਇੰਟਰੋਗੇਸ਼ਨ ਦਾ ਪਾਰਟ ਹੈ।
ਸਰ, ਜਿਵੇਂ ਰਾਜਸਥਾਨ ਭੱਜਣ ਦੀ ਤੁਸੀਂ ਦੱਸ ਰਹੇ ਹੋ ਕੋਸ਼ਿਸ਼ ਕਰ ਰਹੇ ਨੇ ਔਰ ਰਾਜਸਥਾਨ ਜਾਂ ਆਊਟ ਆਫ ਪੰਜਾਬ ਕਿਸੇ ਵੀ ਸਟੇਟ 'ਚ ਜਾਣ ਦੀ ਕੋਸ਼ਿਸ਼ 'ਚ ਨੇ, ਕੀ ਇਹਨਾਂ ਨੂੰ ਉਹਨਾਂ ਸਟੇਟਸ ਦੇ ਵਿੱਚ ਪੋਲੀਟੀਕਲ ਸ਼ੈਲਟਰ ਮਿਲ ਰਿਹਾ ਕਿਤੇ?
ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਪੋਲੀਟੀਕਲ ਸ਼ੈਲਟਰ ਮਿਲ ਰਿਹਾ, ਨਹੀਂ ਮਿਲ ਰਿਹਾ ਜੀ, ਇਹਦੇ ਬਾਰੇ ਕਮੈਂਟ ਨਹੀਂ ਕੀਤਾ ਜਾ ਸਕਦਾ, because ਅਜੇ ਤੱਕ ਸਾਡੀ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ 'ਚ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ। ਐਸ ਐਂਡ ਵੈਨ ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤੇ ਅਸੀਂ ਬਿਲਕੁਲ ਉਹਦੇ ਤੇ ਠੋਸ ਤੇ ਨਿੱਗਰ ਕਾਰਵਾਈ ਕਰਾਂਗੇ।
ਪਰ ਸਰ,
ਬਾਦਲ ਦੀ ਡੈਥ ਹੋ ਗਈ ਹੈ ਸਰ?
ਹਾਂਜੀ।
ਸ਼ੂਟਰ ਜਿਹਨੂੰ?
ਬਿਲਕੁਲ, ਇਹਨੂੰ ਛੇ ਵੱਜ ਕੇ ਸਤਾਰਾਂ ਮਿੰਟ ਤੇ ਅਸੀਂ ਲੈ ਗਏ ਸੀ ਜੀ ਜ਼ਖਮੀ ਹਾਲਤ 'ਚ ਤੇ ਛੇ ਵੱਜ ਕੇ ਅਠਵੰਜਾ ਮਿੰਟ ਤੇ he was declared dead after forty-one minute.
ਮੁਲਾਜ਼ਮ ਆਪਣਾ
ਸਰ, ਮੁਲਾਜ਼ਮ ਜਿਹੜਾ ਉਹ ਠੀਕ ਹੈ ਜੀ?
ਸਾਡਾ ਮੁੰਡਾ, ਹਾਂਜੀ, ਉਹ ਠੀਕ ਹੈ ਜੀ, ਉਹਦੀ ਟ੍ਰੀਟਮੈਂਟ ਚੱਲ ਰਹੀ ਹੈ, ਉਹਨੂੰ ਐਡਮਿਟ ਕਰਾਇਆ।
ਕਿੱਥੇ ਲੱਗੀ ਹੈ ਜੀ ਗੋਲੀ?
ਬਾਦਲ ਨੂੰ ਕਿੰਨੇ
ਉਹਦੀ ਬਾਂਹ 'ਚ।
ਬਾਦਲ ਦੀ ਕਿੰਨੀਆਂ ਲੱਗੀਆਂ ਸਰ?
ਬਾਦਲ ਦੇ ਪੋਸਟਮਾਰਟਮ ਚੱਲ ਰਿਹਾ ਜੀ, ਉਹਦੇ ਚ ਲੱਗ ਜੂਗਾ ਪਤਾ ਕਿੰਨੀਆਂ ਲੱਗੀ।
ਸਰ, ਇਸ ਕੇਸ 'ਚ ਹੋਰ ਕਿੰਨੇ ਜਣੇ ਇਨਵੋਲਵ ਹੈ ਜੀ?
ਆਪਾਂ ਦੱਸਤਾ ਜੀ ਵੀ ਤਿੰਨ ਬੰਦੇ ਆਪਾਂ ਫੜ ਲਏ, ਬਾਕੀ ਦੇ ਜਿਹੜੇ ਹੈਗੇ ਆ ਦੋ ਸਾਨੂੰ ਹੋਰ ਆਇਡੈਂਟੀਫਾਈਡ ਨੇ, ਉਹ ਜਲਦੀ ਫੜ ਲਾਂਗੇ। ਉਹਨਾਂ ਤੋਂ ਅੱਗੇ ਚੱਲਾਂਗੇ ਵੀ ਹੋਰ ਬੰਦਿਆਂ ਦਾ ਕਿੰਨਿਆਂ ਦਾ ਨੈਕਸਸ ਆ। ਮਤਲਬ ਇਹਦੀ ਆਪਾਂ ਤਹਿ ਤੱਕ ਜਾਵਾਂਗੇ, ਉਹ ਇੱਥੇ ਨਹੀਂ ਖੜਦੇ, ਅਸੀਂ ਪੂਰੀ ਤਹਿ ਤੱਕ ਜਾਵਾਂਗੇ।
ਲੱਗ ਰਿਹਾ ਸਰ ਕਿ ਬਹੁਤ ਵੱਡਾ ਨੈਕਸਸ ਹੈ ਜੀ।
ਇਸ ਕੇਸ 'ਚ?
ਸਰ, ਕੀ ਇਹ ਗੈਂਗ?
ਇਸ ਕੇਸ 'ਚ ਲੇਡੀ ਵੀ ਇਨਵੋਲਵ ਹੈ ਜੀ?
ਹਾਂਜੀ।
ਸਰ, ਇਸ ਕੇਸ 'ਚ ਕੋਈ ਲੇਡੀ ਵੀ ਇਨਵੋਲਵ ਹੈ?
ਜੀ।
ਉਹ ਉਹਦਾ ਕੀ ਉਹਦਾ ਕੀ ਰੋਲ ਹੈ?
ਉਹ ਸਰ
ਉਹ ਉਹ let it be, ਅਗਲੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਮੈਂ ਡਿਸਕਲੋਜ਼ ਕਰਾਂਗਾ।
ਇੱਕ ਸਰ, ਬਾਦਲ ਦੇ ਨਾਮ ਨਛੱਤਰ ਸੀਗਾ ਲੜਕਾ ਜੀ, ਉਹਦਾ ਕੀ ਰੋਲ ਸੀਗਾ? ਕੀ ਉਹਨੇ ਸ਼ੂਟ ਕੀਤਾ ਸੀ ਜਾਂ ਬਾਦਲ ਨੇ ਸ਼ੂਟ?
ਅਜੇ ਮੈਂ ਕੋਈ, Badal was the main shooter, ਕੱਲਾ ਇੱਕ ਸ਼ੂਟਰ ਨਹੀਂ ਸੀਗੇ, ਤਿੰਨ ਸ਼ੂਟਰ ਸੀਗੇ। ਸੋ ਬਾਦਲ ਨੇ ਬਿਲਕੁਲ ਉਹਦੇ ਤੇ ਫਾਇਰ ਕੀਤੇ ਆ। ਬਾਕੀ ਜਿਹੜੇ ਜਿਹੜੇ ਬੰਦਿਆਂ ਨੇ ਫਾਇਰ ਕੀਤੇ, ਜਦੋਂ ਜਦੋਂ ਸਾਡੇ ਕੋਲ ਆਈ ਜਾਣਗੇ, ਇੰਟਰੋਗੇਸ਼ਨ ਹੋਈ ਜਾਊਗੀ। ਜਿੱਦਾਂ ਤੁਸੀਂ ਨਾਂ ਲਿਆ, ਅਜੇ ਅਸੀਂ ਨਹੀਂ ਕਹਿ ਸਕਦੇ। ਵੰਸ ਅਸੀਂ ਉਹਨਾਂ ਨੂੰ ਨੈਬ ਕਰ ਲੈਂਦੇ, ਫੜ ਲੈਂਦੇ ਆ, ਫਿਰ ਉਹਨਾਂ ਦਾ ਰੋਲ ਤੁਹਾਨੂੰ ਬਿਲਕੁਲ ਦੱਸਦਾ।
ਸਰ, ਜਿਹੜੇ ਇਹਨਾਂ ਦੇ ਵੈਪਨ ਯੂਜ਼ ਕੀਤੇ ਨੇ ਇਹਦੇ ਵਿੱਚ ਜੋ ਉਹਨੂੰ ਮਾਰਨ ਵਾਸਤੇ, ਉਹ ਲਾਇਸੈਂਸੀ ਨੇ ਜਾਂ
ਨਜਾਇਜ਼, ਇਲੀਗਲ ਵੈਪਨ।
ਸਰ, ਉਹ ਅ, ਅਸਲਾ ਹੋ ਹੋ ਗਿਆ ਰਿਕਵਰ ਜੀ, ਜਿਹਦੇ ਨਾਲ ਉਦੋਂ ਸ਼ੂਟ ਕੀਤਾ ਨਵੀਨ ਅਰੋੜਾ ਨੂੰ ਜੀ?
ਜਿਹੜਾ
ਜਿਹੜਾ ਸਾਨੂੰ ਬੱਤੀ ਬੋਰ ਦਾ ਪਿਸਟਲ ਮਿਲਿਆ ਨਾ ਜੀ, ਉਹਨੂੰ ਅਸੀਂ ਮੈਚ ਕਰਨ ਲਈ ਐਫਐਸਐਲ ਭੇਜ ਰਹੇ ਹਾਂ, ਕਿਉਂਕਿ ਜਿਹੜਾ ਨਵੀਨ ਕੁਮਾਰ ਹੋਣਾ ਦੇ ਉੱਤੇ ਵੈਪਨ ਯੂਜ਼ ਹੋਇਆ ਪੁਆਇੰਟ ਬੱਤੀ ਦਾ, ਮਤਲਬ ਅਸੀਂ ਜਿਹੜੀ ਇਹ ਬੱਤੀ ਦਾ ਪਿਸਟਲ ਜਾਂ ਤੀਹ ਬੋਰ ਦਾ ਪਿਸਟਲ ਮਿਲਿਆ, ਤਾਂ ਅਸੀਂ ਇਹਨੂੰ ਜਿਹੜਾ ਹੈਗਾ ਵਾ ਉਹ ਅੱਖੋਂ ਪਰੋਖੇ ਨਹੀਂ ਕਰ ਸਕਦੇ, ਦਰਕਨਾਰ ਨਹੀਂ ਕਰ ਸਕਦੇ। ਹੋ ਸਕਦਾ ਇਹੋ ਬੱਤੀ ਬੋਰ ਦਾ, ਪੁਆਇੰਟ ਬੱਤੀ ਬੋਰ ਦਾ ਉਹੀ ਪਿਸਟਲ ਆ ਜਿਹੜਾ ਉੱਥੇ ਵਰਤਿਆ ਗਿਆ। ਇੱਕ ਵਾਰ ਇਹਨੂੰ ਐਫਐਸਐਲ ਨੂੰ ਭੇਜਾਂਗੇ ਔਰ ਉਹ ਐਫਐਸਐਲ ਸਾਨੂੰ ਇਹ ਦੱਸ ਦੂਗੀ ਵੀ ਵੈਦਰ ਜਿਹੜੀਆਂ ਉਹਨਾਂ ਦੀ ਬਾਡੀਜ਼ 'ਚ ਪੈਲਟਸ ਨਿਕਲੀਆਂ ਸੀ, ਉਹ ਸੇਮ ਨੇ ਇਸ ਪਿਸਟਲ ਵਾਲੀਆਂ, ਤਾਂ ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਇਹ ਵੀ ਦੱਸ
ਸਰ, ਹੋਰ ਕਿੰਨਾ ਸਮਾਂ ਲੱਗ ਸਕਦਾ ਇਸ ਕੇਸ ਨੂੰ ਪੂਰਾ ਕਲੀਅਰ ਹੋਣ ਦੇ ਉੱਤੇ? ਕਿਉਂਕਿ ਹਾਲੇ ਤੱਕ ਕਾਫੀ ਸਮਾਂ ਹੋ ਗਿਆ ਤਾਂ।
ਦੇਖੋ, ਇਹੋ ਜਿਹੀਆਂ ਇਨਵੈਸਟੀਗੇਸ਼ਨਸ ਆ, ਹੋ ਸਕਦਾ ਅਗਲੇ ਚੌਵੀ ਘੰਟਿਆਂ 'ਚ ਸਾਰਾ ਕੁਝ ਸਾਨੂੰ ਕਾਮਯਾਬੀ ਮਿਲ ਜੇ, ਹੋ ਸਕਦਾ ਇਹਨੂੰ ਥੋੜਾ ਟਾਈਮ ਹੋਰ ਪੰਜ ਸੱਤ ਦਸ ਦਿਨ ਹੋਰ ਲੱਗ ਜਾਣ। ਮੀਨ ਸਾਡੇ ਵੱਲੋਂ ਤਾਂ ਇਹ ਆ ਵੀ ਜਿੰਨੀ ਛੇਤੀ ਇਹਨੂੰ ਅਸੀਂ ਕਨਕਲੂਡ ਕਰ ਲਈਏ, ਉਨਾ ਹੀ ਵਧੀਆ। So we are on it ਔਰ ਮੈਂ ਇਹ ਤੁਹਾਨੂੰ ਪੱਕਾ ਵਿਸ਼ਵਾਸ ਦਵਾਉਣਾ, ਸਾਡੀਆਂ ਸਟੇਟ ਦੀਆਂ ਏਜੰਸੀਜ਼, ਮਾਨਯੋਗ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਸੀਐਮ ਸਾਹਿਬ ਭਗਵੰਤ ਮਾਨ ਜੀ, ਉਹ ਇਹਨੂੰ ਬੜਾ ਕਲੋਜ਼ਲੀ ਇਸ ਜਿਹੜਾ ਸਾਰਾ ਆਪਰੇਸ਼ਨ ਆ, ਉਹਨਾਂ ਨੇ ਆਪ ਇਹਨੂੰ ਵਾਚ ਕੀਤਾ, ਗਾਈਡ ਵੀ ਕੀਤਾ ਐਂਡ ਫਰਦਰ ਵੀ ਜਿਹੜਾ ਇਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਉਹ ਬਹੁਤ ਜਲਦੀ ਜਿਹੜੇ ਰਿਜ਼ਲਟ ਸਾਡੇ ਤਰੀਕੇ ਹੋਣ, ਬੜੇ ਜਲਦੀ ਰਿਜ਼ਲਟਸ ਹੋਣ, ਉਸ ਤਰੀਕੇ ਨਾਲ ਅੱਗੇ ਲੈ ਕੇ ਜਾਵਾਂਗੇ।
ਸਰ, ਇੱਕ ਆਰਐਸਐਸ ਨੇਤਾ ਔਰ ਸੈਕਿੰਡ ਤੁਸੀਂ ਕਿਹਾ ਵਿਦੇਸ਼ੀ ਤਾਕਤਾਂ ਦਾ ਹੱਥ, ਉਹ ਕਿਤੇ ਨਾ ਕਿਤੇ ਇੱਕ ਪੋਸਟ ਜਿਹੜੀ ਵਾਇਰਲ ਹੋਈ ਸੀ, ਜਿਨ੍ਹਾਂ ਨੇ ਜਥੇਬੰਦੀ ਨੇ ਕਿਹਾ ਸੀ ਵੀ ਅਸੀਂ ਮਾਰਿਆ ਵਾ, ਉਹ ਕਿਤੇ ਨਾ ਕਿਤੇ ਸਰ ਮੈਚ ਕਰਦੀ ਵੀ ਹੈ ਤੁਹਾਡੀ ਇਨਵੈਸਟੀਗੇਸ਼ਨ ਕਿੱਥੋਂ ਤੱਕ ਆਇਆ?
ਦੇਖੋ, ਇਹੋ ਜਿਹੀਆਂ ਨਾ ਜੇ ਕਈ ਜਥੇਬੰਦੀਆਂ ਆ ਜਾਂਦੀਆਂ ਨੇ ਜਿਹੜੀਆਂ ਕੋਈ ਇਧਰੋਂ ਪਾਤੀ, ਕਿਸੇ ਨੇ ਉਧਰੋਂ ਪਾਤੀ। ਸੋ ਅਜੇ ਮੈਂ ਕਿਸੇ ਜਥੇਬੰਦੀ ਦਾ ਨਾਂ ਨਹੀਂ ਤੁਹਾਨੂੰ ਡਿਸਕਲੋਜ਼ ਕਰਨਾ, ਕਿਉਂਕਿ ਕੱਲ ਨੂੰ ਜਦੋਂ ਕਲੀਅਰ ਹੋਇਆ, ਹੋ ਸਕਦਾ ਉਹ ਜਿਹੜਾ ਹੈਗਾ ਵਾ ਮੈਂ ਅੱਜ ਜੋ ਕਹਿ ਰਿਹਾ ਉਹ ਮਤਲਬ ਓਨਾ ਪੁਖਤਾ ਨਾ ਹੋਵੇ, ਕਿਉਂਕਿ ਅਸੀਂ ਬੜੇ ਐਂਗਲਸ ਦੇ ਉੱਤੇ ਕੰਮ ਕਰ ਰਹੇ ਹਾਂ। ਪਰ ਜਿਹੜੀਆਂ ਜ਼ਿੰਮੇਵਾਰੀਆਂ ਲੈ ਲੈਂਦੀਆਂ ਵਾ, ਉਹ ਕਈ ਐਵੇਂ ਮਤਲਬ ਜਿਵੇਂ ਆਪਣੇ ਆਪ ਨੂੰ ਉਹ ਵਿਖਾਉਣ ਲਈ, ਆਪਣੇ ਆਪ ਦੀ ਪਬਲਿਸਿਟੀ ਗੇਨ ਕਰਨ ਲਈ ਜਾਂ ਆਪਣੇ ਆਪ ਦਾ ਵਜੂਦ ਵਿਖਾਉਣ ਵਾਸਤੇ ਇਹੋ ਜਿਹੀਆਂ ਜ਼ਿੰਮੇਵਾਰੀਆਂ ਲੈ ਲੈਂਦੀਆਂ ਨੇ। ਅਸਲ ਤਾਕਤ ਇਹਦੇ ਅੱਗੇ ਕਿਹੜੀ ਹੈਗੀ ਆ, ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਜਦੋਂ ਅਸੀਂ ਇਹਨੂੰ ਕਨਕਲੂਡ ਕਰਾਂਗੇ, ਫਰਦਰ ਜਿਹੜੀਆਂ ਅਰੈਸਟ ਹੋਣਗੀਆਂ, ਉਦੋਂ ਤੁਹਾਨੂੰ ਬਿਲਕੁਲ ਕਲੀਅਰ ਕਰ ਦਾਂਗੇ ਵੀ ਆਹ ਸਾਰਾ ਮੋਟਿਵ ਸੀ ਤੇ ਇਦਾਂ ਸਾਰਾ ਹੋਇਆ।
ਸਰ, ਆਹ ਜਿਹੜਾ ਬਾਦਲ ਹੈਗਾ, ਇਹਦੇ ਤੇ ਪਹਿਲਾਂ ਵੀ ਕੋਈ ਦਰਜ ਹੈਗਾ ਕੇਸ ਇਸ ਤਰੀਕੇ ਦਾ ਕਿ ਨਹੀਂ ਹੈ?
ਪਹਿਲਾਂ ਸਾਡੇ ਕੋਲ ਇਸ ਵੇਲੇ ਕੋਈ ਨਹੀਂ ਹੈਗਾ ਜੀ। ਬਾਕੀ ਅਸੀਂ ਸਾਰੇ ਆਲ ਐਸਐਚਓਸ, ਆਲ ਡਿਸਟ੍ਰਿਕਟਸ, ਬਾਕੀ ਸਾਰੇ ਜਿਹੜੇ ਬਾਹਰਲੇ ਜ਼ਿਲ੍ਹੇ, ਉਹਨਾਂ ਤੋਂ ਇਨਫੋਰਮੇਸ਼ਨਸ ਗੈਦਰ ਕਰ ਰਹੇ ਹਾਂ ਕਿ ਜੇ ਕਿਸੇ ਇਹ ਇੱਥੋਂ ਪੱਟ ਪੱਟੀਆਂ ਬਸਤੀ, ਤੁਹਾਡਾ ਫਿਰੋਜ਼ਪੁਰ ਸ਼ਹਿਰ ਦਾ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਸੀ ਜੀ?
ਸਰ, ਇਹ ਜਿਹੜੇ ਰਾਜੂ ਤੇ ਵਗੈਰਾ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਉਹ ਇਹਨਾਂ ਦੇ ਨਾਲ ਸ਼ਾਮਲ ਹੈਗੇ ਸੀ ਜੀ?
ਹਾਂਜੀ ਹਾਂਜੀ।
ਬਸ ਕਰ ਲਓ।
ਰਵੀ, ਹੱਥ ਥੋੜਾ ਤਾਂ ਪਿੱਛੇ ਕਰ ਯਾਰ। ਆਪਣੇ ਆ ਵਿਖਾਣਾ ਹੀ ਕਰ ਬਾਤ। ਭਾਜੀ, ਰਵੀ ਕਰ ਲੈ ਯਾਰ ਭਰਾ ਤੇ ਯਾਰ, ਇਹ ਉੱਪਰ ਕਰਕੇ ਕਰ ਲਾ ਤੂੰ ਤਾਂ ਪਲੇਨ ਨਹੀਂ ਕਰਨੀ, ਮੈਂ ਆਈਡੀ ਲੈਣੀ ਨਾ ਵਿੱਚ, ਫਿਰ ਬਹੁਤ ਦਿੱਕਤ ਹੋ
ऊपर करके ऐसे कर लूं जी, ऐसे ऐसे होता है।
ਤੁਹਾਡਾ ਲੱਗੇ ਹੀ ਭਾਜੀ, ਆਈ ਜਾਣੀ ਤੁਹਾਡੇ ਕੋਲ, ਪਲੇਨ ਕਰਦਾ ਰਿਹਾ ਮੈਂ, ਕਰਦਾ ਰਿਹਾ ਮੈਂ ਭਾਜੀ ਯਾਰ, ਮੈਨੂੰ ਫਿਰ ਬਾਈਟ ਹੀ ਨਹੀਂ ਹੋਣੀ।
ਆ ਮੇਰਾ ਫੜ ਲਾ ਤੂੰ।
ਉਹ ਇਹ ਰਿਹਾ ਫੋਨ ਹੈਗਾ ਮੇਰੇ ਕੋਲ ਹੈਗਾ।
ਲਾ ਲਾ ਤੂੰ, ਲਾ ਲਾ, ਨਹੀਂ ਚਾਹੀਦਾ।
ਉਹ ਦੋ ਮਿੰਟ ਭਾਜੀ, ਦੋ ਮਿੰਟ ਰੁਕ ਤਾਂ ਜਾ, ਰਵੀ ਨੂੰ ਤਾਂ ਸਾਈਡ ਕਰਾਉਣ ਦੋ, ਫਿਰ ਕਰ ਲਿਓ।
ਅਮਨ ਹਿੱਲ ਤਾਂ ਨਹੀਂ ਰਿਹਾ?
ਹਾਂ, ਮੈਨੂੰ ਆਈਡੀ ਨਹੀਂ ਨਾ ਆ ਰਹੀ।
ਆ ਜਾਏਗੀ,
ਰਵੀ ਯਾਰ, ਹੱਥ ਟਾਲਾ ਮਾੜਾ ਜਿਹਾ ਭਰਾ।
भाई, अभी यहीं पे फ्रेम बनेगा तो मैं आपका क्या करूंगा?
ਇੱਥੇ ਆ ਜਾਏਗੀ।
ਬਸ ਠੀਕ ਹੈ, ਤੁਸੀਂ ਵੀ ਦੇਖ ਲਓ।
ਚਲੋ। ਮੈਂ ਇੱਕ ਇੱਕ ਸੈਕਿੰਡ ਸਰ, ਹਿੰਦੀ ਹਿੰਦੀ
ਇੱਕ ਮਿੰਟ।
करें जी। आ, सर, आज जो प्रेस कॉन्फ्रेंस की जा रही है, आ, किस बारे में सर आज की ये प्रेस कॉन्फ्रेंस थी और क्या पुलिस को इसमें कामयाबी मिली है?
ये जो हम मैंने जैसे आपको पहले बताया है कि जो हमारे यहाँ एक आरएसएस के समर्थक फैमिली थी, उनके एक मेंबर नवीन कुमार को उनका मर्डर किया गया था। सो उसमें जो फिरोजपुर पुलिस है और पंजाब पुलिस, स्पेशली फिरोजपुर पुलिस, इनको बढ़िया कामयाबी मिली। जो उसका मेन शूटर बादल था, वो हमें कल अरेस्ट किया और आज एक इनकाउंटर में उसकी जो है वो इंजर्ड हो गया और बाद में हॉस्पिटल में इलाज के दौरान उसकी जो है डेथ हो गई। और उसको उसमें से जो हमें वेपन्स वगैरह वहाँ से रिकवर हुए हैं और फर्दर जो जो उसने उसको लोग भगाने के लिए आए थे, वो वहाँ से जो है धुंध वगैरह और अंधेरा अंधेरे के कारण वहाँ से भाग गए। और फर्दर जो इन्वेस्टिगेशन रेड्स हम कंडक्ट कर रहे हैं और जो मुलजम हमें दूसरे और भी दो तीन मुलजम हैं जो हमें आइडेंटिफाइड हैं और जल्दी हम उनको गिरफ्तार करके और जो है जो उनका जुर्म है उस मुताबिक उनको हम सजा दिलाएंगे।
सर, कारण का पता लग सका अभी तक कि मर्डर किया ही क्यों था ये?
देखो, इसमें ना हम सारा वर्क कर रहे हैं, फर्दर जो अरेस्ट होंगी उससे सारा क्लियर हो जाएगा। और जैसे मैंने आपको बताया भी कोई जो एंटी नेशनल ताकतें हैं उनके हाथ को इनकार नहीं किया जा सकता, लेकिन इसकी इन्वेस्टिगेशन अभी जो है अभी चल रही है और भी अक्यूज्ड पकड़े जाएंगे तो आपको जो है वो डिटेल में डिस्क्लोज करेंगे।
ਸਰ, ਕੀ ਲੱਗਦਾ ਕੋਈ ਜਥੇਬੰਦੀ ਜਾਂ ਕੋਈ ਏਜੰਸੀ ਦਾ ਇਹਦੇ ਵਿੱਚ ਹੱਥ ਹੈ?
ਫਿਲਹਾਲ ਤਾਂ ਜੀ ਅਜੇ ਕੁਛ ਨਹੀਂ ਇਹੋ ਜਿਹੀ ਗੱਲ ਕਹੀ ਜਾ ਸਕਦੀ, ਕਿਉਂਕਿ ਜਿਵੇਂ ਕਈ ਇੱਕ ਜਥੇਬੰਦੀ ਹੋਰ ਹੀ ਕਿਸੇ ਨੇ ਜ਼ਿੰਮੇਵਾਰੀ ਲੈ ਲਈ ਸੀਗੀ। ਜਿਵੇਂ ਤੁਹਾਨੂੰ ਦੱਸਿਆ ਵੀ ਇਹੋ ਜਿਹੇ ਲੋਕ ਜਿਹੜੇ ਹੈਗੇ ਆ ਉਹ ਇਹੋ ਜਿਹੀਆਂ ਜ਼ਿੰਮੇਵਾਰੀਆਂ ਲੈਣ ਲਈ ਪੁਲਿਸ ਦਾ ਧਿਆਨ ਭਟਕਾਉਂਦੇ ਆ ਵੀ ਪੁਲਿਸ ਜਿਹੜੀ ਅਸਲ ਦਿਸ਼ਾ ਨਾਲੋਂ ਦੂਸਰੀ ਦਿਸ਼ਾ ਵੱਲ ਚੱਲ ਪਈ। ਸੋ ਅਸੀਂ ਕਿਸੇ ਵੀ ਚੀਜ਼ ਨੂੰ ਇਹੋ ਜਿਹੀ ਨੂੰ ਚੀਜ਼ ਨੂੰ ਅਸੀਂ ਪੁਖਤਾ ਨਹੀਂ ਮੰਨਦੇ ਵੀ ਉਹ ਕੋਈ ਕੀ ਪੋਸਟ ਪਾ ਰਿਹਾ, ਕੋਈ ਨਹੀਂ ਪਾ ਰਿਹਾ। ਅਸੀਂ ਆਪਣੀ ਇਨਵੈਸਟੀਗੇਸ਼ਨ ਠੋਸ ਸਹੀ ਢੰਗ ਦੇ ਨਾਲ, ਪ੍ਰੈਕਟੀਕਲ ਢੰਗ ਦੇ ਨਾਲ, ਕੋਰ ਪੁਲਿਸਿੰਗ ਦੇ ਢੰਗ ਦੇ ਨਾਲ ਕਰ ਰਹੇ ਹਾਂ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਾਡੀ ਜਿਹੜੀ ਆ ਕੋਈ ਗਲਤ ਅਫਵਾਹ ਫੈਲਾ ਕੇ ਜਾਂ ਕੋਈ ਗਲਤ ਇਨਫੋਰਮੇਸ਼ਨ ਦੇ ਕੇ ਸਾਡੇ ਇਨਵੈਸਟੀਗੇਸ਼ਨ ਨੂੰ ਜਿਹੜਾ ਹੈਗਾ ਵਾ ਪ੍ਰਭਾਵਿਤ ਨਾ ਕਰ ਸਕੇ। ਔਰ ਮੈਂ ਤੁਹਾਨੂੰ ਪੂਰਾ ਯਕੀਨ ਦਿਵਾਉਣਾ ਵੀ ਆਉਣ ਵਾਲੇ ਟਾਈਮ 'ਚ ਇਹਦੇ 'ਚ ਹੋਰ ਵੀ ਵਧੀਆ ਸਿੱਟੇ ਕੱਢਾਂਗੇ।
ਸਰ, ਜਿਹੜੀ ਬਾਦਲ ਦੀ ਮੌਤ ਹੋਈ ਹੈ, ਇਹ ਜਿਹੜੀ ਹੈ ਪੁਲਿਸ ਦੀ ਗੋਲੀ ਨਾਲ ਹੋਈ ਹੈ ਤੇ ਜਾਂ ਜਿਹੜੇ ਉਹਦੇ ਸਾਥੀ ਸੀ ਉਹਨਾਂ ਦੀ ਗੋਲੀ ਨਾਲ ਹੋਈ?
ਸੀ ਉਹਦੇ ਜਿਹੜੀਆਂ ਗੋਲੀਆਂ ਲੱਗੀਆਂ ਜੀ, ਉਹ ਹੁਣ ਪੋਸਟਮਾਰਟਮ ਦੇ ਵਿੱਚ ਡਾਕਟਰ ਸਾਹਿਬ ਉਹਨੂੰ ਕੱਢਣਗੇ ਫਿਰ ਪਤਾ ਲੱਗੂਗਾ ਵੀ ਕਿਹੜੇ ਕਿਹੜੇ ਬੋਰ ਦੀ ਗੋਲੀ ਉਹਨੂੰ ਹਿੱਟ ਹੋਈ ਹੈ।
ਭਾਜੀ, ਥੋੜਾ ਜਿਹਾ ਇੱਧਰ।
ਸੋ ਮੌਕੇ ਤੇ ਸਾਨੂੰ ਪੁਆਇੰਟ ਬੱਤੀ ਬੋਰ ਤੇ ਪੁਆਇੰਟ ਤੀਹ ਬੋਰ ਦੇ ਪਿਸਟਲ ਰਿਕਵਰ ਹੋਏ ਆ, ਜਿਹੜੇ ਕਿ ਮੁਲਜ਼ਮਾਂ ਦੇ ਕੋਲ ਸੀਗੇ, ਤੇ ਇਹ ਦੋਵੇਂ ਬੋਰ ਦੇ ਵੈਪਨ ਪੁਲਿਸ ਕੋਲ ਨਹੀਂ ਹੁੰਦੇ। ਸੋ ਜੇ ਉਹਨਾਂ ਚੋਂ ਗੋਲੀਆਂ ਨਿਕਲ ਗਈਆਂ, it means ਉਹਨਾਂ ਦੇ ਨਾਲ ਹੋਈ ਹੈ।
ਸਰ, ਕਿੰਨੇ
ਸਰ,
ਸਰ, ਇਸ ਕੇਸ ਦੇ ਵਿੱਚ ਟੋਟਲ ਕਿੰਨੇ ਕਿੰਨੇ ਆਰੋਪੀ ਸੀ ਸਰ?
ਕੁ ਫਾਇਰ ਕੀਤੇ ਗਏ ਸਰ ਉਹਦੇ ਵਿੱਚ ਜੀ?
ਸਰ, ਤੁਹਾਡੇ ਨਾਲ ਬਾਦਲ ਗਿਆ ਸੀਗਾ ਤੇ ਇਹ ਮਤਲਬ ਤੁਹਾਡੀ ਕਸਟਡੀ ਚੋਂ ਛੁੱਟ ਕੇ ਜਿਹੜਾ ਉਹ ਉਸ ਸਾਈਡ ਚਲਾ ਗਿਆ ਸੀਗਾ ਤੇ ਜਾਂ ਤੁਹਾਡੇ ਵਾਲੀ ਸਾਈਡ ਖੜਾ ਸੀ?
ਨਹੀਂ ਨਹੀਂ, ਜਦੋਂ ਅਸੀਂ ਉੱਥੇ ਰਿਕਵਰੀ ਕਰਾਉਣ ਵਾਸਤੇ ਗਏ, ਇਹਨੇ ਦੱਸਿਆ ਵੀ ਉੱਥੇ ਬੰਦੇ ਹੋ ਸਕਦੇ ਆ, ਕਿਉਂਕਿ ਇਹਦੇ ਨਾਲ ਉਹਨਾਂ ਨੇ ਜਦੋਂ ਇਹ ਫੜਿਆ ਗਿਆ ਕੱਲ ਸ਼ਾਮ ਨੂੰ ਦੁਪਹਿਰੇ ਜੇ, ਉਦੋਂ ਇਹਨੇ ਜਿਹੜਾ ਹੈਗਾ ਇਹ ਦੱਸਿਆ ਵੀ ਜਦੋਂ ਇਹਦੀ ਇੰਟਰੋਗੇਸ਼ਨ ਕੀਤੀ ਗਈ ਫੜਨ ਤੋਂ ਬਾਅਦ, ਇਹਨੇ ਕਿਹਾ ਵੀ ਉੱਥੇ ਬੰਦਿਆਂ ਨੇ ਆਉਣਾ ਵਾ, ਉਹਨਾਂ ਗੱਡੀ ਲੈ ਕੇ ਆਉਣਾ, ਉਹ ਮੈਨੂੰ ਉੱਥੋਂ ਰਾਜਸਥਾਨ ਟਪਾਉਣਗੇ। ਜਦੋਂ ਪੁਲਿਸ ਪਾਰਟੀ ਉੱਥੇ ਰੇਡ ਕਰਨ ਗਈ ਸ਼ਮਸ਼ਾਨ ਘਾਟ ਦੇ ਵਿੱਚ, ਉੱਥੇ ਜਦੋਂ ਉਹਨਾਂ ਨੇ ਫਾਇਰ ਖੋਲ੍ਹਿਆ, ਪੁਲਿਸ ਨੂੰ ਇਹ ਥੋੜਾ ਪਤਾ ਸੀਗਾ ਵੀ ਉੱਥੇ ਲੈਸ ਹੋ ਕੇ ਹਥਿਆਰਾਂ ਨਾਲ ਬੈਠੇ। ਪਹਿਲਾਂ ਉਹਨਾਂ ਨੂੰ ਪੁਲਿਸ ਨੇ ਅਗਾਹ ਕੀਤਾ, ਚੈਲੰਜ ਕੀਤਾ ਵੀ ਤੁਸੀਂ ਪੁਲਿਸ ਪਾਰਟੀ ਆ, ਵੀ ਤੁਸੀਂ ਇਹਨੂੰ ਫਾਇਰ ਜਿਹੜਾ ਵਾ ਬੰਦ ਕਰ ਦਿਓ, ਬਟ ਉਹਨਾਂ ਨੇ ਫਾਇਰ ਬੰਦ ਨਹੀਂ ਕੀਤਾ। ਉਹਨਾਂ ਵੱਲੋਂ ਗਿਆਰਾਂ ਰੌਂਦ ਫਾਇਰ ਹੋਏ ਜਿਹੜੇ ਸਾਨੂੰ ਖੋਲ ਮਿਲੇ ਆ। ਸੋ ਪੁਲਿਸ ਨੇ ਫਿਰ ਆਪਣੇ ਬਚਾਅ 'ਚ ਇਹ ਇੱਧਰੋਂ ਫਾਇਰ ਕੀਤਾ ਔਰ ਉਸ ਦੌਰਾਨ ਜਿਹੜੀ ਜਿਹੜੀ ਉਹ ਗੋਲੀ ਚੱਲੀ ਆ, ਉਹਦੇ ਸਾਡਾ ਇੱਕ ਮੁੰਡਾ ਜ਼ਖਮੀ ਹੋਇਆ, ਹੈੱਡ ਕਾਂਸਟੇਬਲ ਬਲਕੌਰ ਸਿੰਘ, ਤੇ ਇੱਕ ਜਿਹੜਾ ਇਹ ਬਾਦਲ ਆ, ਇਹ ਜ਼ਖਮੀ ਹੋਇਆ। ਇਹਨਾਂ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ।
ਸਰ, ਹੁਣ ਜਿਹੜੇ ਬਾਦਲ ਦੇ ਸਾਥੀ, ਉਹਨਾਂ ਤੇ ਮੁਕੱਦਮਾ ਦਰਜ ਵੀ ਹੋਊਗਾ ਫਿਰ?
ਬਿਲਕੁਲ ਹੋਊਗਾ ਜੀ,
ਕਿਸ ਤਰ੍ਹਾਂ ਦਾ ਹੋਊਗਾ ਉਹਨਾਂ ਦੇ ਉੱਪਰ ਜੋ ਕਾਰਵਾਈ ਹੋਊ?
ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋਊਗਾ। ਤਾਂ ਜੇ ਇਹਦੀ ਜਿਵੇਂ ਹੁਣ ਡੈਥ ਹੋਈ ਹੈ, ਤਿੰਨ ਸੌ ਸੱਤ ਦਾ ਤਾਂ ਇਹ ਮੁਕੱਦਮਾ ਦਰਜ ਕਰਤਾ ਆਰਮਸ ਐਕਟ ਦਾ, ਹੁਣ ਉਹ ਚ ਵਾਧਾ ਜੁਰਮ ਤਿੰਨ ਸੌ ਦੋ ਦਾ ਕਰਾਂਗੇ ਕਿਉਂਕਿ ਬੰਦਾ ਮਰ ਗਿਆ।
ਸਰ, ਕੋਈ ਲੇਡੀ ਦਾ ਐਂਗਲ ਆਇਆ ਜੀ?
ਸਰ, ਜਿਹੜੀ ਲੇਡੀਜ਼ ਜਿਹੜੀ ਲੇਡੀਜ਼ ਗ੍ਰਿਫਤਾਰ ਕੀਤੀ ਹੈ, ਉਹਦਾ ਰੋਲ ਕੀ ਹੈ ਵਿੱਚ ਇਹਦੇ?
ਕੋਈ ਲੇਡੀ ਦਾ ਐਂਗਲ ਆਇਆ ਕੋਈ?
ਵੇਖੋ, ਉਹਦਾ ਇਹ ਰੋਲ ਦੇ ਉੱਤੇ ਅਜੇ ਮਜ਼ੀਦ ਪੁੱਛਗਿੱਛ ਚੱਲ ਰਹੀ ਹੈ। ਉਹ ਕਈ ਥਾਵਾਂ ਦੇ ਉੱਤੇ ਲਿੰਕ ਕੀਤਾ ਜਾ ਰਿਹਾ, ਪਨਾਹ ਵਾਲੀਆਂ ਗੱਲਾਂ ਵੀ ਹੈਗੀਆਂ ਵਾ, ਇਹਨਾਂ ਨੂੰ ਲੈ ਕੇ ਜਾਣਾ ਵੀ ਹੈਗਾ ਵਾ, ਰਾਹ ਸਾਫ਼ ਕਰਨ ਵਾਲੀ ਵੀ ਗੱਲ ਹੈਗੀ ਆ। ਸੋ ਕਈ ਕਈ ਡਾਇਰੈਕਸ਼ਨਸ ਦੇ ਵਿੱਚ ਕੰਮ ਚੱਲ ਰਿਹਾ। ਨੈਕਸਟ ਜਿਹੜੀ ਸਾਡੀ ਡਿਵੈਲਪਮੈਂਟ ਹੋਊਗੀ, ਉਹ ਬੜੀ ਪੁਖਤਾ ਤੇ ਵਧੀਆ ਹੋਊਗੀ, ਉਹਦੇ 'ਚ ਤੁਹਾਨੂੰ ਸਾਰਾ ਹੀ ਖੁਲਾਸਾ ਕਰਦਾ।
ਠੀਕ ਹੈ ਸਰ, ਠੀਕ ਹੈ, thank you.
Mic ਚੱਕ ਲਈ।
ਜਿਹੜੀ ਹੈ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿਹੜੀ ਵਾਪਰੀ ਸੀਗੀ, ਜਿਹਦੇ ਵਿੱਚ ਇੱਕ ਆਰਐਸਐਸ ਸਮਰਥਕ ਪਰਿਵਾਰ ਦਾ ਇੱਕ ਜੀ ਆ ਜਿਹਨਾਂ ਦਾ ਕਤਲ ਕੀਤਾ ਗਿਆ ਸੀ, ਨਵੀਨ ਕੁਮਾਰ। ਸੋ ਉਸ ਦੇ ਵਿੱਚ ਜਿਹੜੇ ਅਨਆਇਡੈਂਟੀਫਾਈਡ ਪਹਿਲਾਂ ਸ਼ੂਟਰ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਹੋਰ Firozpur Police under the leadership of S S P Firozpur Sardar Bhupinder Singh ਤੇ ਇਹਨਾਂ ਦੇ ਇੰਟਾਇਰ ਟੀਮ ਨੇ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਹਿਲੂਆਂ ਤੋਂ, ਉਹਦੇ ਵਿੱਚ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਸੀਸੀਟੀਵੀ ਜਿਹੜੀ ਹੈਗੀ ਆ ਉਹਨਾਂ ਦੀਆਂ ਫੁਟੇਜ ਵਗੈਰਾ ਖੰਗਾਲ ਕੇ ਇਹਨਾਂ ਸ਼ੂਟਰਸ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਔਰ ਉਹਦੇ ਵਿੱਚ ਬੜੀ ਸੀਗਾ ਇੱਕ ਬਾਦਲ, ਇੱਕ ਹਰਸ਼, ਇਹ ਸਾਰੇ ਜਿਹੜੇ ਹੈਗੇ ਆ ਇਹਨਾਂ ਦੀਆਂ ਆਇਡੈਂਟੀਫਿਕੇਸ਼ਨਸ ਹੋ ਗਈਆਂ ਸੀਗੀਆਂ।
ਮੇਰੇ ਪਿੱਛੇ ਗੱਲ ਆ।
ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਇਹਨਾਂ ਨੂੰ ਫੜਨ ਵਾਸਤੇ, ਇਹਨਾਂ ਨੂੰ ਕਾਬੂ ਕਰਨ ਵਾਸਤੇ ਕਈ ਪਾਰਟਸ ਸਟੇਟ ਦੇ, ਸਟੇਟ ਤੋਂ ਬਾਹਰ ਅਸੀਂ ਰੇਡ ਕੀਤੇ। ਉਹਦੇ 'ਚ ਸਾਨੂੰ ਕਾਮਯਾਬੀ ਹਾਸਲ ਹੋਈ। ਇੱਕ ਹਰਸ਼ ਤੇ ਇੱਕ ਕਾਲੀ ਨਾਂ ਦਾ ਜਿਹੜਾ ਸ਼ੂਟਰ ਸੀ, ਇਹਨਾਂ ਨੂੰ ਪਹਿਲਾਂ ਫੜ ਲਿਆ ਗਿਆ ਸੀ। ਜਿਹੜਾ ਕਾਲੀ ਨਾਂ ਦਾ ਸੀਗਾ ਸ਼ੂਟਰ, ਇਹਦੇ ਨਾਲ ਵੀ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਤੇ ਇਹਦੇ ਲੱਤ ਦੇ ਵਿੱਚ ਗਨ ਸ਼ਾਟਸ ਲੱਗੀਆਂ ਸੀ। ਸੋ ਉਹਦੇ 'ਚ ਵੀ ਇੱਕ